Narendra Modi ਦੇ ਵੱਲੋਂ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਤੀਜੀ ਵਾਰੀ ਸਹੁੰ ਚੁੱਕ ਲਈ ਗਈ ਹੈ ਤੇ ਅਕਸਰ ਹੀ ਕਿਸਾਨਾਂ ਦਾ ਅਤੇ ਬੀਜੇਪੀ ਦਾ ਵਿਵਾਦ ਚੱਲਦਾ ਰਹਿੰਦਾ ਹੈ, ਪਰ ਇਸ ਵਾਰ ਪੀਐਮ ਮੋਦੀ ਨੇ ਸਹੁੰ ਚੁੱਕਣ ਤੋਂ ਬਾਅਦ ਪਹਿਲਾ ਕੰਮ ਕਿਸਾਨਾਂ ਦੇ ਲਈ ਕੀਤਾ ਹੈ। ਵੀਹ ਹਜ਼ਾਰ ਕਰੋੜ ਰੁਪਏ ਜਿਹੜਾ ਹੈ ਕਿਸਾਨਾਂ ਦੇ ਲਈ ਜਾਰੀ ਕੀਤਾ ਹੈ। ਸਾਡੇ ਨਾਲ ਕਿਸਾਨ ਆਗੂ ਨਛੱਤਰ ਸਿੰਘ ਵੈਦਵਾਨ ਜੀ ਮੌਜੂਦ ਆ, ਗੱਲਬਾਤ ਕਰਾਂਗੇ। ਅ, ਵੈਦਵਾਨ ਸਾਹਿਬ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ ਕਿ ਪਹਿਲਾਂ ਦੇਖਿਆ ਜਾਵੇ ਤਾਂ ਲਗਾਤਾਰ ਕਿਸਾਨਾਂ ਦੀ ਅਕਸਰ ਹੀ ਨਿਰਾਸ਼ਾ ਰਹਿੰਦੀ ਹੈ ਬੀਜੇਪੀ ਦੇ ਨਾਲ, ਪੀਐਮ ਮੋਦੀ ਦੇ ਨਾਲ, ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਇਸ ਫੈਸਲੇ ਲਈ ਆਪਾਂ ਧੰਨਵਾਦ ਕਰਦੇ ਹਾਂ ਜੀ ਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਕਿਸਾਨਾਂ ਦੀ ਯਾਦ ਆਈ, ਉਹਨਾਂ ਦੀ ਸ਼ਕਤੀ ਦਾ ਪਤਾ ਲੱਗਿਆ ਤੇ ਜੋ ਇਹ ਥੋੜ੍ਹਾ ਜਿਹਾ ਪਿਛਲੀ ਦੇਰ ਚਿਰ ਤੋਂ ਗੈਪ ਪਿਆ ਹੋਇਆ ਕਿਸਾਨਾਂ ਦਾ, ਇਹਦੇ ਵਿੱਚ ਘਿਰਣਾ ਚੱਲ ਰਹੀ ਹੈ, ਉਸ ਕਦਮ ਨੂੰ ਘਟਾਉਣ ਵਾਸਤੇ ਪਹਿਲਾ ਸਟੈਪ ਕਿਹਾ ਜਾ ਸਕਦਾ ਤੇ ਅਸੀਂ ਇਹਦਾ ਧੰਨਵਾਦ ਕਰਦੇ ਹਾਂ।
ਜੀ ਬਿਲਕੁਲ, ਤੇ ਉਸ ਦੇ ਨਾਲ ਹੀ ਦੇਖਿਆ ਜਾਵੇ ਤਾਂ ਉਮੀਦਾਂ ਹਮੇਸ਼ਾ ਕਿਸਾਨਾਂ ਦੀਆਂ ਜ਼ਿਆਦਾ ਹੁੰਦੀਆਂ ਨੇ ਤੇ ਦੂਜੇ ਪਾਸੇ ਜਿਹੜੀ ਸਰਕਾਰ ਦੇ ਵੱਲੋਂ ਕੋਈ ਵੀ ਸਹੂਲਤ ਦਿੱਤੀ ਜਾਂਦੀ ਹੈ ਉਹ ਉਨੀ ਨਹੀਂ ਦਿੱਤੀ ਜਾਂਦੀ, ਤਾਂ ਉਮੀਦਾਂ ਕਿੰਨੀਆਂ ਕੀਆਂ ਸਨ?
ਅਸੀਂ ਉਮੀਦਾਂ ਤਾਂ ਬਹੁਤ ਹੁੰਦੀਆਂ ਨੇ, ਪਰ ਅਸੀਂ ਪਹਿਲਾਂ ਚਾਹਾਂਗੇ ਕਿ ਜੋ ਇਹਨਾਂ ਨੇ ਵਾਅਦੇ ਕੀਤੇ ਹੋਏ ਨੇ ਸਾਡੇ ਨਾਲ ਐਮ ਐਸ ਪੀ ਦੀ ਗਰੰਟੀ ਦੇਣ ਦਾ, ਅਤੇ ਰਾਜਨਾਥ ਜੀ ਨੇ ਕੀਤਾ ਸੀਗਾ ਕਿ ਅਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ, ਅਤੇ ਦੂਸਰਾ ਜਿਹੜਾ ਪਿਛਲੀ ਵਾਰੀ ਦੋ ਹਜ਼ਾਰ ਚੌਦਾਂ 'ਚ ਜਦੋਂ ਇਹ ਇਲੈਕਸ਼ਨ ਲੜੀ ਸੀ ਤਾਂ ਇਹਨਾਂ ਨੇ ਪਹਿਲਾ ਵਾਅਦਾ ਸਾਡੇ ਨਾਲ ਕੀਤਾ ਸੀ ਕਿ ਮੈਂ ਪਹਿਲੀ ਉਹ ਮੀਟਿੰਗ ਦੇ ਵਿੱਚ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗਾ। ਅਤੇ ਚਾਹੀਦਾ ਤਾਂ ਇਹ ਹੈ ਕਿ ਜਿਵੇਂ ਅੱਜ ਕੈਬਨਿਟ ਦੀ ਮੀਟਿੰਗ ਹੋ ਰਹੀ ਹੈ, ਚਲੋ ਮੈਂ ਇਹ ਤਾਂ ਨਹੀਂ ਕਹਾਂਗਾ ਕਿ ਅੱਜੇ ਪਹਿਲਾਂ ਕਰਜ਼ੇ 'ਤੇ ਲੀਕ ਮਾਰਨ ਸਾਡੇ 'ਤੇ, ਪਰ ਜੋ ਵੀ ਨੈਕਸਟ ਮੀਟਿੰਗ ਹੁੰਦੀ ਹੈ ਤਾਂ ਦੋ ਹਜ਼ਾਰ ਚੌਦਾਂ ਦਾ ਜਿਹੜਾ ਦਸ ਸਾਲ ਤੋਂ ਸਾਡਾ ਇਹਨਾਂ ਦਾ ਵਾਅਦਾ ਪਿੱਛੇ ਪਿਆ ਹੋਇਆ, ਉਹ ਵਾਅਦਾ ਪੂਰਾ ਕਰਨ। ਰਾਜਨਾਥ ਜੀ ਵੀ ਕੈਬਨਿਟ ਦੇ ਵਿੱਚ ਹੈ, ਉਹ ਵੀ ਆਪਣਾ ਵਾਅਦਾ ਪੂਰਾ ਕਰਨ ਅਤੇ ਜੋ ਪਿੱਛੇ ਸਾਡੇ ਨਾਲ ਸਮਝੌਤੇ ਹੋਏ ਹੈ ਸਾਰੇ ਹੀ, ਉਹ ਇਹ ਵਾਅਦੇ ਆਪਣੇ ਪੂਰੇ ਕਰਨ। ਅਤੇ ਬਾਕੀ ਇਹਨਾਂ ਨੇ ਦੇਖ ਹੀ ਲਿਆ ਕਿ ਅੱਗੇ ਜਿਹੜੇ ਕਿਸਾਨ ਸੀਗੇ ਉਹ ਦੂਜੀ ਪੋਲੀਟੀਕਲ ਪਾਰਟੀਆਂ ਦੇ ਆਸਰੇ ਰਹਿੰਦੇ ਸੀ, ਉਹਨਾਂ ਤੋਂ ਆਪਣੀਆਂ ਹੱਕਾਂ ਮੰਗਾਂ ਉਹਨਾਂ ਦੇ ਥਰੂ ਪੂਰੀਆਂ ਕਰਵਾਉਣੀਆਂ ਚਾਹੁੰਦੇ ਸੀ, ਲੇਕਿਨ ਹੁਣ ਕਿਸਾਨਾਂ ਨੇ ਡਾਇਰੈਕਟ ਸਿੱਧੇ ਤੌਰ 'ਤੇ ਆਪਣੇ ਐਕਸ਼ਨ ਕਰਨੇ ਸ਼ੁਰੂ ਕਰ ਦਿੱਤੇ ਹੈ। ਹੋ ਸਕਦਾ ਫਿਊਚਰ ਦੇ ਵਿੱਚ ਕਿਸਾਨ ਕੋਈ ਆਪਣੀ ਪਾਰਟੀ ਬਣਾ ਕੇ ਵੀ ਇਹਨਾਂ ਮੂਹਰੇ ਖੜ੍ਹੇ ਹੋ ਜਾਣ, ਜਾਂ ਜਿਵੇਂ ਪੰਜਾਬ ਦੇ ਵਿੱਚ ਸਾਰੀ ਪਾਰਟੀਆਂ ਤੋਂ ਦੁਖੀ ਹੋ ਚੁੱਕੇ ਹੈ, ਆਪ ਤੋਂ ਵੀ ਨਿਰਾਸ਼ ਹੋ ਗਏ ਕਿਸਾਨ, ਅਤੇ ਅਗਰ ਨਰਿੰਦਰ ਮੋਦੀ ਜੀ ਇਸੇ ਤਰ੍ਹਾਂ ਕਿਸਾਨਾਂ ਦਾ ਫਾਇਦਾ ਕਰਦੇ ਰਹੇ ਜਾਂ ਕਿਸਾਨਾਂ ਬਾਰੇ ਉਹਨਾਂ ਦੀ ਸੋਚ ਤਬਦੀਲੀ ਆ ਗਈ, ਤਾਂ ਹੋ ਸਕਦਾ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਵੀ ਬਣ ਜਾਵੇ ਦੋ ਹਜ਼ਾਰ ਸਤਾਈ 'ਚ।
ਇੱਕ ਵੱਡਾ ਬਿਆਨ ਦੇ ਚੁੱਕੇ ਹੋ ਬੀਜੇਪੀ ਦੀ ਸਰਕਾਰ ਬਣਨ ਦਾ, ਪਰ ਹੁਣ ਕਹਿ ਸਕਦੇ ਹਾਂ ਕਿ ਕਿਸਾਨਾਂ ਨੂੰ ਇੱਕ ਉਮੀਦ ਜ਼ਰੂਰ ਜਾਗ ਚੁੱਕੀ ਹੈ।
ਦੇਖੋ, ਕਿਸੇ ਵੀ ਬੰਦੇ ਨੂੰ ਜਦੋਂ ਆਪਣੀ ਸ਼ਕਤੀ ਹੁੰਦੀ ਹੈ ਜਾਂ ਦੋ ਧਿਰਾਂ ਭਿੜਦੀਆਂ ਨੇ, ਉਹਨਾਂ ਨੂੰ ਉਸ ਤੋਂ ਬਾਅਦ ਪਤਾ ਲੱਗਦਾ ਕਿ ਅਸੀਂ ਕਿੰਨੇ ਜ਼ੋਰਾਂ 'ਤੇ ਹਾਂ ਅਤੇ ਸਾਡੀ ਜਿਹੜੀ ਵਿਰੋਧੀ ਧਿਰ ਹੈ ਉਹ ਕਿੰਨੇ ਜ਼ੋਰਾਂ 'ਤੇ ਹੈ। ਕਿਸਾਨਾਂ ਨੂੰ ਦਬਾਉਣ ਦਾ ਹਰ ਹੀਲਾ ਵਰਤ ਲਿਆ ਜਾ ਚੁੱਕਿਆ, ਲੇਕਿਨ ਕਿਸਾਨ ਨਹੀਂ ਦਬੇ।
ਤੇ ਫਿਊਚਰ ਦੇ ਵਿੱਚ ਇਸ ਵੇਲੇ ਤਾਂ ਇਹ ਸੀਗੀ ਕਿ ਦੂਸਰੀ ਪਾਰਟੀਆਂ ਕੋਈ ਵੀ ਵਾਹਦ ਨੇਤਾ ਜਿਹੜਾ ਉਹ ਪੂਰਾ ਨਹੀਂ ਕਰ ਸਕੇ ਮੂਹਰੇ, ਇਸ ਕਰਕੇ ਮੋਦੀ ਜੀ ਨੂੰ ਦੁਬਾਰਾ ਚਾਂਸ ਮਿਲਿਆ ਤੀਸਰੀ ਵਾਰੀ। ਤੇ ਜੇ ਉਹ ਇਸ ਵੇਲੇ ਆਪਣੀ ਛਵੀ ਨੂੰ ਦੁਬਾਰਾ ਸੁਧਾਰ ਲੈਣਗੇ ਤਾਂ ਜਿਹੜੀ ਸਟੇਟ ਦੇ ਵਿੱਚ ਨੇ ਉਹ ਸਾਰੇ ਇਹਨਾਂ ਦੀ ਸਰਕਾਰਾਂ ਵੀ ਆ ਸਕਦੀਆਂ ਨੇ, ਕਿਉਂਕਿ ਜੇ ਸੰਵਿਧਾਨ ਦੇ ਵਿੱਚ ਕੋਈ ਚੇਂਜ ਕਰਨੀ ਹੈ ਜਾਂ ਜਿਸ ਤਰ੍ਹਾਂ ਇਹ ਚਾਹੁੰਦੇ ਆ ਕੁਛ ਆਰਥਿਕ ਸੁਧਾਰ ਕਰਨੇ, ਕੁਛ ਬੜ ਬੜੀਆਂ ਸਕੀਮਾਂ ਨੇ ਇਹਨਾਂ ਦੀਆਂ, ਕੁਛ ਬਿੱਲ ਪੈਂਡਿੰਗ ਪਏ ਨੇ ਜਿਹੜੇ ਪਾਸ ਕਰਨੇ ਨੇ, ਉਹਦੇ ਲਈ ਸੰਵਿਧਾਨ ਮੁਤਾਬਕ ਅੱਧ ਤੋਂ ਵੱਧ ਸਟੇਟਾਂ ਦਾ ਵੀ ਵਿੱਚ ਮਨਜ਼ੂਰੀ ਹੋਣੀ ਜ਼ਰੂਰੀ ਹੁੰਦੀ ਹੈ ਤੇ ਉਹ ਮਨਜ਼ੂਰੀ ਤਾਂ ਹੀ ਮਿਲੇਗੀ ਜੇ ਇਹਨਾਂ ਦਾ ਦੂਜੀ ਸਟੇਟਾਂ ਦੇ ਵਿੱਚ ਹੱਥ ਪਿਆ ਹੋਊਗਾ। ਇਸ ਉਮੀਦ ਦੇਖੋ, ਜੇ ਕਿਸਾਨਾਂ ਨਾਲ ਪੰਗਾ ਲਿਆ, ਪੰਜਾਬ ਦੇ ਵਿੱਚ ਇਹਨਾਂ ਨੂੰ ਕੋਈ ਵੋਟ ਨਹੀਂ ਆਈ, ਹਰਿਆਣੇ ਦੇ ਵਿੱਚ ਪੰਜ ਸੀਟਾਂ ਦਾ ਲੋਸ ਕਰ ਗਏ, ਯੂਪੀ ਦੇ ਵਿੱਚ ਲੋਸ ਹੋ ਗਿਆ, ਰਾਜਸਥਾਨ 'ਚ ਅਸੀਂ ਜ਼ਿਆਦਾ ਜ਼ੋਰ ਇਸ ਕਰਕੇ ਨਹੀਂ ਲਾਇਆ ਕਿ ਸਾਨੂੰ ਇਹ ਸੀ ਕਿ ਉੱਥੇ ਕਾਂਗਰਸ ਸਰਕਾਰ ਹੈ, ਲੇਕਿਨ ਉੱਥੇ ਵੀ ਲੋਸ 'ਚ ਰਹੇ। ਹਿਮਾਚਲ ਦੇ ਵਿੱਚ ਚਾਰ ਸੀਟਾਂ ਆਉਣ ਦਾ ਕਾਰਨ ਇਹ ਹੈ ਕਿ ਸਾਡੇ ਦਿਮਾਗ 'ਚ ਇਹ ਗੱਲ ਸੀਗੀ ਕਿ ਉੱਥੇ ਕਾਂਗਰਸ ਦੀ ਸਰਕਾਰ ਹੈ ਤੇ ਉਹਨਾਂ ਦੇ ਬੰਦੇ ਜੇ ਜ਼ਿਆਦਾ ਨਹੀਂ ਤਾਂ ਤਿੰਨ ਤਾਂ ਜ਼ਰੂਰ ਆਉਣਗੇ, ਲੇਕਿਨ ਹੋ ਉਲਟ ਗਿਆ, ਬਲਕਿ ਕਿਸਾਨਾਂ ਦੇ ਨਾ ਜਾਣ ਦਾ ਉੱਥੇ ਇਹਨਾਂ ਨੂੰ ਫਾਇਦਾ ਹੋ ਗਿਆ। ਤੇ ਜੇ ਇਹ ਵਿਰੋਧ ਜਾਰੀ ਰਹੇਗਾ ਤਾਂ ਨਾ ਦੇਸ਼ ਦੇ ਹਿੱਤ 'ਚ ਹੈ, ਨਾ ਇੰਡਸਟਰੀ ਦੇ ਹਿੱਤ 'ਚ ਹੈ, ਸਾਰੀ ਵਰਗਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਆਮ ਪਬਲਿਕ ਦਾ ਵੀ ਨੁਕਸਾਨ ਹੋ ਰਿਹਾ। ਜਦੋਂ ਅਸੀਂ ਸੜਕਾਂ 'ਤੇ ਬੈਠਦੇ ਹਾਂ ਜਾਂ ਕੋਈ ਹੋਰ ਐਕਸ਼ਨ ਲੈਂਦੇ ਹਾਂ ਤਾਂ ਸਾਰਿਆਂ ਦਾ ਰਲ ਮਿਲ ਕੇ ਨੁਕਸਾਨ ਹੈ। ਇਸ ਕਰਕੇ ਨਰਿੰਦਰ ਮੋਦੀ ਜੀ ਵਾਸਤੇ ਬਹੁਤ ਵਧੀਆ ਸਮਾਂ ਹੈ ਕਿ ਉਹ ਜਿਹੜੀ ਦੇਸ਼ ਦੇ ਵਿੱਚ ਘਿਰਣਾ ਪੈਦਾ ਹੋਈ ਹੋਈ ਹੈ, ਜਿਹੜਾ ਕਿਸਾਨਾਂ ਦਾ ਅਤੇ ਹੋਰ ਵਰਗਾਂ ਦਾ ਆਪਸ ਦੇ ਵਿੱਚ ਦੂਰ ਹੋਏ ਹੋਏ ਇੱਕ ਦੂਜੇ ਤੇ, ਉਹ ਮੁੜ ਕੇ ਇੱਕ ਲਾਈਨ 'ਤੇ ਆ ਜਾਣ ਤੇ ਜਿਸ ਤਰ੍ਹਾਂ ਅੱਗੇ ਇਕੱਠੇ ਸਾਰੇ ਚੱਲਦੇ ਸੀਗੇ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਵੀ ਚੱਲਦੇ ਰਹੇ ਹੈ, ਸਦੀਆਂ ਤੋਂ ਮਿਲ ਜੁਲ ਕੇ ਸਾਰੇ ਤਿਉਹਾਰ ਮਨਾਉਂਦੇ ਸੀ, ਸਾਰੇ ਇਕੱਠੇ ਬੈਠਦੇ ਸੀ, ਉਸੇ ਤਰ੍ਹਾਂ ਜਿਹੜਾ ਜਿਹੜਾ ਸਾਡਾ ਸੱਭਿਆਚਾਰ ਹੈ ਉਹ ਇੱਕ ਵਾਰੀ ਫੇਰ ਇੱਕ ਲੜੀ ਦੇ ਵਿੱਚ ਪਰੋਇਆ ਜਾਵੇ।
ਇਸ ਤੋਂ ਪਹਿਲਾਂ ਚੋਣਾਂ ਦੀ ਗੱਲ ਕਰੀ ਜਾਵੇ ਤਾਂ ਉੱਥੇ ਕਿਤੇ ਨਾ ਕਿਤੇ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਗਿਆ ਸੀ ਬੀਜੇਪੀ ਦਾ, ਪੰਜਾਬ ਦੇ ਵਿੱਚ ਕਾਲੀਆਂ ਝੰਡੀਆਂ ਦਿਖਾਈਆਂ ਜਾਂਦੀਆਂ ਸੀ, ਪਰ ਹੁਣ ਆਉਣ ਸਾਰ ਹੀ ਅਜਿਹਾ ਫੈਸਲਾ ਲੈਣਾ, ਕਿਸਾਨਾਂ ਦੇ ਹਿੱਤ ਦੀ ਪਹਿਲਾਂ ਗੱਲ ਰੱਖਣੀ, ਤਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਅਤੇ ਬੀਜੇਪੀ ਦੇ ਵਿਚਕਾਰ ਜੋ ਇਹ ਇੱਕ ਮਤਭੇਦ ਚੱਲ ਰਹੇ ਨੇ ਉਹ ਖਤਮ ਹੋ ਸਕਦੇ ਨੇ।
ਬਿਲਕੁਲ ਜੀ, ਮਤਭੇਦ ਤਾਂ ਸਾਡੇ ਕੋਈ ਵੀ ਨਹੀਂ। ਸਾਡੇ ਤਾਂ ਜਿਹੜੇ ਵਾਅਦੇ ਇਹਨਾਂ ਨੇ ਕੀਤੇ ਹੋਏ ਆ ਜਾਂ ਸਾਡੀ ਕੰਡੀਸ਼ਨ ਹੈ, ਸਾਨੂੰ ਤਾਂ ਉਹ ਆਪਣੇ ਹਾਲਾਤ ਠੀਕ ਕਰਨ ਵਾਸਤੇ ਚਾਹੀਦਾ ਕਿ ਸਾਡੇ ਨਾਲ ਜੋ ਬੇਇਨਸਾਫੀਆਂ ਪਿੱਛੇ ਪਾਸਟ ਦੇ ਵਿੱਚ ਹੋਈਆਂ ਗਈਆਂ, ਉਹਨਾਂ ਬੇਇਨਸਾਫੀਆਂ ਨੂੰ ਦੂਰ ਕਰਕੇ ਸਾਡੇ ਜਿਹੜੇ ਹੱਕ ਦੇ ਫੈਸਲੇ ਹੋਣ। ਤੇ ਸਾਨੂੰ ਕੀ ਚਾਹੀਦਾ, ਅਸੀਂ ਰਾਜ ਭਾਗ 'ਚ ਸਿੱਧਾ ਹਿੱਸਾ ਨਹੀਂ ਚਾਹੁੰਦੇ, ਅਸੀਂ ਸਿਰਫ ਇਹ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਆਰਥਿਕ, ਸਮਾਜਿਕ ਤੇ ਪੋਲੀਟੀਕਲ ਕੰਡੀਸ਼ਨ ਹੈ ਉਹਦੇ ਵਿੱਚ ਸਾਡੀ ਪੁੱਛ ਪੜਤਾਲ ਹੋਵੇ ਤੇ ਸਾਨੂੰ ਜਿਹੜੀਆਂ ਸਾਡੀਆਂ ਜ਼ਮੀਨਾਂ ਜਾਂ ਸਾਡੇ ਫਸਲਾਂ ਦਾ ਮੁੱਲ ਹੈ ਉਹ ਸਾਨੂੰ ਜਿਹੜੀ ਵੀ ਸਰਕਾਰ ਸਹੀ ਮਿਲੂਗੀ ਅਸੀਂ ਉਹਦਾ ਸਮਰਥਨ ਕਰਾਂਗੇ।
ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਇੱਕ ਪਾਸੇ ਕਿਸਾਨਾਂ ਦੇ ਵਿੱਚ ਇਹ ਖੁਸ਼ੀ ਨਜ਼ਰ ਆ ਰਹੀ ਹੈ, ਕਿਉਂਕਿ ਦੇਖਿਆ ਜਾਵੇ ਤਾਂ ਲਗਾਤਾਰ ਬੀਜੇਪੀ ਅਤੇ ਕਿਸਾਨਾਂ ਦਾ ਆਪਸ ਦੇ ਵਿੱਚ ਵਿਰੋਧ ਚੱਲ ਰਿਹਾ ਸੀ। ਭਾਵੇਂ ਅਸੀਂ ਬੀਜੇਪੀ ਲੀਡਰਾਂ ਦੀ ਗੱਲ ਕਰੀਏ, ਭਾਵੇਂ ਅਸੀਂ ਕਿਸਾਨ ਆਗੂਆਂ ਦੀ ਗੱਲ ਕਰੀਏ, ਪਰ ਕਿਤੇ ਨਾ ਕਿਤੇ ਪੀਐਮ ਮੋਦੀ ਦੇ ਸਹੁੰ ਚੱਕ ਸਮਾਗਮ ਤੋਂ ਬਾਅਦ, ਇੱਕ ਅਜਿਹਾ ਫੈਸਲੇ ਤੋਂ ਬਾਅਦ ਕਿਤੇ ਨਾ ਕਿਤੇ ਕੁਝ ਨੀਤੀਆਂ ਬਦਲਦੀਆਂ ਨਜ਼ਰ ਆ ਰਹੀਆਂ ਨੇ। ਪਰ ਦੂਜੇ ਪਾਸੇ ਹਾਲੇ ਵੀ ਕਿਸਾਨ ਉਸੇ ਤਰ੍ਹਾਂ ਬਾਰਡਰਾਂ ਦੇ ਉੱਤੇ ਪ੍ਰਦਰਸ਼ਨ ਕਰ ਰਹੇ ਨੇ ਤੇ ਉੱਥੇ ਹੀ ਦੂਜੇ ਪਾਸੇ ਕਿਸਾਨਾਂ ਦੇ ਵਿੱਚ ਹਾਲੇ ਵੀ ਕਿਤੇ ਨਾ ਕਿਤੇ ਨਿਰਾਸ਼ਤਾ ਬਣੀ ਹੋਈ ਹੈ। ਪਰ ਬੀਜੇਪੀ ਦੇ ਵੱਲੋਂ ਕਿਸਾਨਾਂ ਦੀ ਨਿਰਾਸ਼ਤਾ ਨੂੰ ਖਤਮ ਕਰਨ ਦੇ ਲਈ ਪਹਿਲਾ ਕਦਮ ਚੁੱਕ ਲਿਆ ਗਿਆ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਤੀਜੀ ਵਾਰ ਬੀਜੇਪੀ ਦੀ ਸਰਕਾਰ ਬਣੀ ਹੈ ਤੇ ਕਿਹੜੇ-ਕਿਹੜੇ ਨਵੇਂ ਕਦਮ ਜਿਹੜੇ ਆ ਕਿਸਾਨਾਂ ਦੇ ਲਈ ਬੀਜੇਪੀ ਦੇ ਵੱਲੋਂ ਚੁੱਕੇ ਜਾਣਗੇ। ਕੈਮਰਾ ਪਰਸਨ ਸੰਦੀਪ ਦੇ ਨਾਲ ਮੈਂ ਇੰਦਰ ਸਿੱਧੂ, ABP Sanjha, Chandigarh.